ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਕੋਈ ਵੀ ਮੌਕਾ ਖੁੰਝਣ ਨਹੀਂ ਦਿੰਦੇ ਜਦੋਂ ਉਹ ਹਿੰਦੂ ਮੁਸਲਮ ਮੁਸਲਮ ਪੋਲਿਟਿਕਸ ਨੂੰ ਲੋਕਾਂ ਦੇ ਦਿਮਾਗਾਂ 'ਚ ਨਾ ਭਰਨ। ਕੱਲ੍ਹ ਉੱਤਰਕਾਸ਼ੀ ਦੇ ਵਿੱਚ, ਉੱਤਰਾਖੰਡ ਦਾ ਜ਼ਿਲ੍ਹਾ ਹੈ ਉੱਤਰਕਾਸ਼ੀ, ਉਸ ਦੇ ਵਿੱਚ ਇੱਕ ਮਹਾਪੰਚਾਇਤ ਰੱਖੀ ਹੋਈ ਸੀ, ਜਿਹਦੇ ਵਿੱਚ ਬੀਜੇਪੀ ਦਾ ਤੇਲੰਗਾਨਾ ਤੋਂ ਜਿਹੜਾ ਅੱਗ ਲਾਊ ਐਮਐਲਏ ਹੈ ਇੱਕ, ਉਹ ਜਾ ਕੇ ਮਹਾਰਾਸ਼ਟਰ 'ਚ ਵੀ ਕਰਦਾ ਰਿਹਾ ਤੇ ਮਦਰਾਸ 'ਚ ਵੀ ਕਰਦਾ ਰਿਹਾ ਤੇ ਇੱਥੇ ਵੀ ਕੱਲ੍ਹ ਉਹਨੂੰ ਸੱਦਿਆ ਹੋਇਆ ਸੀ। ਉਹ ਟੀ ਰਾਜਾ ਸਿੰਘ ਵੀ ਇੱਥੇ ਆਇਆ ਹੋਇਆ ਸੀਗਾ। ਇਸ ਦੇ ਵਿਰੁੱਧ ਹਾਈ ਕੋਰਟ ਦੇ ਵਿੱਚ, ਉੱਤਰਾਖੰਡ ਦੀ ਹਾਈ ਕੋਰਟ ਦੇ ਵਿੱਚ ਸੁਣਵਾਈ ਵੀ ਚੱਲ ਰਹੀ ਸੀ ਤੇ ਉਸ ਸੁਣਵਾਈ ਦੇ ਵਿੱਚ ਬੁੱਧਵਾਰ ਨੂੰ ਕਿਹਾ ਗਿਆ ਸੀ ਕਿ ਅਸੀਂ ਇਸ ਮਹਾਪੰਚਾਇਤ ਨੂੰ ਕਰਨ ਦੀ ਆਗਿਆ ਨਹੀਂ ਦੇ ਰਹੇ, ਤੇ ਉਹ ਕੱਲ੍ਹ ਪਰ ਮਹਾਪੰਚਾਇਤ ਹੋਈ। ਕਾਰਨ ਉਹਦਾ ਇਹ ਹੋ ਗਿਆ ਕਿ ਜਿਹੜਾ ਐਸਪੀ ਉੱਥੇ ਲੱਗਿਆ ਹੋਇਆ ਸੀ ਅਮਿਤ ਸ਼੍ਰੀਵਾਸਤਵਾ, ਉਸ ਨੂੰ ਮੌਕੇ ਦੇ ਉੱਤੇ ਸਰਕਾਰ ਨੇ ਬਦਲਿਆ ਵੀ ਤੂੰ ਅੜਿੱਕੇ ਡਾਹੁਣਾ ਸਾਡੇ ਪ੍ਰੋਗਰਾਮ ਦੇ ਵਿੱਚ। ਇਹ ਉਸ ਨੂੰ ਬਦਲ ਕੇ ਤੇ ਦੂਜਾ ਜਿਹੜਾ ਨਵਾਂ ਲਿਆਂਦਾ ਉਹਨੇ ਮਨਜ਼ੂਰੀ ਦੇ ਦਿੱਤੀ ਤੇ ਮਨਜ਼ੂਰੀ ਥੋੜ੍ਹੀਆਂ ਬਹੁਤੀਆਂ ਸ਼ਰਤਾਂ ਲਾਤੀਆਂ, ਪਰ ਉਸ ਰਾਜਾ ਸਿੰਘ ਨੇ ਤੇ ਜਿਹੜੇ ਬਾਕੀ ਨੇ ਉਹਨਾਂ ਨੇ ਜਿਹੜੀਆਂ ਮੋਟੀਆਂ ਗੱਲਾਂ ਕਹੀਆਂ ਵੀ ਹਿੰਦੂਓ ਇਕੱਠੇ ਹੋ ਜਾਓ, ਤੁਹਾਨੂੰ ਮੁਸਲਮਾਨ ਛੱਡਣਗੇ ਨਹੀਂ। ਤੇ ਆਪਾਂ ਨੂੰ ਜਿਹੜਾ ਉਹ ਰਾਜਾ ਸਿੰਘ ਨੇ ਤਾਂ ਇਹ ਕਿਹਾ ਵੀ ਮੁੱਖ ਮੰਤਰੀ ਜੀ ਧਾਮੀ ਸਾਹਿਬ ਜਰਾ ਜਾ ਕੇ ਯੋਗੀ ਜੀ ਤੋਂ ਥੋੜ੍ਹਾ ਟ੍ਰੇਨਿੰਗ ਲੈ ਕੇ ਆਓ, ਉਹਨਾਂ ਨਾਲ ਕੌਫੀ ਤੇ ਜਾਂ ਚਾਹ ਤੇ ਬਹਿ ਕੇ ਚਰਚਾ ਕਰੋ ਵੀ ਇਹਨਾਂ ਮੁਸਲਮਾਨਾਂ ਨੂੰ ਥਾਂ ਟਿਕਾਣੇ ਕਿਵੇਂ ਰੱਖਣਾ ਹੈ। ਜਾਣੀ ਇਸ ਕਿਸਮ ਦੀਆਂ ਉਹ ਗੱਲਾਂ ਕੀਤੀਆਂ। ਤੇ ਅਸੀਂ ਸਮਝਦੇ ਹਾਂ ਵੀ ਅੱਜ ਦੇ ਸਮੇਂ 'ਚ ਬਿਨਾਂ ਸ਼ੱਕ ਆਰਥਿਕ ਨੀਤੀਆਂ ਦੇ ਉੱਤੇ ਲੜਾਈ ਬਹੁਤ ਵੱਡਾ ਮੁੱਦਾ ਭਾਰਤ ਦੇ ਲੋਕਾਂ ਦਾ ਕਾਰਪੋਰੇਟਾਂ ਦੇ ਵਿਰੁੱਧ, ਪਰ ਉਹ ਉਹਦੇ ਨਾਲ ਹੀ ਓਡਾ ਹੀ ਵੱਡਾ ਮੁੱਦਾ ਇਹ ਹੈ ਵੀ ਜਿਹੜੀ ਆ ਫਿਰਕੂ ਕਰਨ ਦੀ ਹਨੇਰੀ ਚਲਾਈ ਹੋਈ ਹੈ ਬੀਜੇਪੀ ਨੇ, ਇਸ ਨੂੰ ਠੱਲਣ ਦਾ ਵੀ ਇੱਕ ਵੱਡਾ ਮੁੱਦਾ ਹੈਗਾ ਤੇ ਇਸ ਮੁੱਦੇ ਨੂੰ ਪਹਿਲ ਦੇ ਆਧਾਰ ਤੇ ਸਾਡੇ ਦੇਸ਼ ਦੇ ਲੋਕਾਂ ਨੂੰ ਲੈਣ ਦੀ ਲੋੜ ਹੈ। ਦੂਜੇ ਪਾਸੇ ਜਿਹੜੀ ਸੰਭਲ ਦੇ ਵਿੱਚ ਹਿੰਸਾ ਹੋਈ ਸੀਗੀ, ਉਸ ਦੀ ਜਾਂਚ ਵਾਸਤੇ ਇੱਕ ਕਮੇਟੀ ਬਣਾਈ ਸੀ ਉੱਥੋਂ ਦੀ ਗਵਰਨਰ ਆਨੰਦੀਬੇਨ ਪਟੇਲ ਨੇ। ਉਸ ਕਮੇਟੀ ਦੇ ਵਿੱਚ ਇੱਕ ਜੱਜ ਸਾਹਿਬ ਨੇ ਜਿਹੜੇ ਦਵਿੰਦਰ ਕੁਮਾਰ ਅਰੋੜਾ ਤੇ ਇੱਕ ਰਿਟਾਇਰਡ ਆਈਏਐਸ ਅਫਸਰ ਨੇ ਅਮਿਤ ਮੋਹਨ ਪ੍ਰਸਾਦ ਤੇ ਇੱਕ ਰਿਟਾਇਰਡ ਆਈਏ ਆਈਪੀਐਸ ਅਫਸਰ ਨੇ ਅਰਵਿੰਦ ਕੁਮਾਰ ਜੈਨ। ਅੱਜ ਦਾ ਟੈਲੀਗ੍ਰਾਫ ਨੇ ਉਹਦੇ ਤੇ ਰਿਪੋਰਟ ਕੀਤੀ ਹੈ ਵੀ ਜਿਹੜੇ ਇਹ ਅਰਵਿੰਦ ਕੁਮਾਰ ਜੈਨ ਨੇ, ਜਿਹੜੇ ਰਿਟਾਇਰਡ ਆਈਪੀਐਸ ਅਫਸਰ ਨੇ, ਇਹ ਲੋਕਲ ਟੀਵੀ ਚੈਨਲਾਂ ਦੇ ਉੱਤੇ ਬੀਜੇਪੀ ਸਰਕਾਰ ਦੇ ਹਰ ਮੁੱਦੇ ਦੇ ਉੱਤੇ ਬਚਾਅ ਕਰਨ ਲਈ ਬਹਿਸਾਂ 'ਚ ਹਿੱਸਾ ਲੈਂਦੇ ਹੈ।
ਤੇ ਦੋ ਹਜ਼ਾਰ ਸਤਾਰਾਂ 'ਚ ਇਹਨੇ ਇੱਕ ਇਹ ਵੀ ਐਲਾਨ ਕੀਤਾ ਸੀ ਕਿ ਮੈਂ ਬੀਜੇਪੀ ਦੇ ਨੂੰ ਜੁਆਇਨ ਕਰਕੇ ਚੋਣ ਲੜ ਰਿਹਾ। ਬਾਅਦ ਦੇ ਵਿੱਚ ਬੀਜੇਪੀ ਨੇ ਉਹਨੂੰ ਟਿਕਟ ਨਹੀਂ ਦਿੱਤੀ, ਉਹ ਚੋਣ ਤਾਂ ਨਹੀਂ ਲੜਿਆ, ਪਰ ਉਹ ਬੀਜੇਪੀ ਦੇ ਨਾਲ ਪੂਰਾ ਜੁੜਿਆ ਹੋਇਆ ਹੈ। ਤੇ ਇਸ ਜਿਹੜੇ ਲੋਕ ਉੱਥੇ ਮਰੇ ਹੈ ਤੇ ਜਿਹੜੀ ਹਿੰਸਾ ਹੋਈ ਹੈ, ਉਹਨਾਂ ਨੂੰ ਇਨਸਾਫ ਇੱਥੇ ਕਿੱਥੇ ਮਿਲਣਾ? ਇਹ ਤਾਂ ਪਹਿਲਾਂ ਹੀ ਇੱਕ ਮਨ 'ਚ ਸੋਚ ਕੇ ਗਏ ਹੋਏ ਹੈ। ਜੱਜ ਸਾਹਿਬ ਦਾ ਤਾਂ ਆਪਾਂ ਮੈਂ ਮੈਂ ਅਸੀਂ ਨਹੀਂ ਕਹਿੰਦੇ ਹਾਂ ਵੀ ਕੀ ਹੈ, ਤੇ ਇਹਨਾਂ ਬੰਦਿਆਂ ਦੇ ਤਾਂ ਪੱਕਾ ਮਨ 'ਚ ਹੈ ਵੀ ਅਸੀਂ ਜਾ ਕੇ ਜਿਹੜੇ ਬੰਦੇ ਉੱਥੇ ਮਰੇ ਹੈ ਤੇ ਜਿਨ੍ਹਾਂ ਦੇ ਉੱਤੇ ਲਾਠੀਆਂ ਚੱਲੀਆਂ ਨੇ, ਜਿਨ੍ਹਾਂ ਦੇ ਘਰ ਢਾਹੇ, ਜਿਨ੍ਹਾਂ ਦੇ ਘਰਾਂ ਦੇ ਉੱਤੇ ਅਟੈਕ ਹੋਏ ਹੈ, ਉਹਨਾਂ ਬੰਦਿਆਂ ਨੂੰ ਹੀ ਦੋਸ਼ੀ ਬਣਾ ਕੇ ਆਉਣਾ ਹੈ। ਆਹ ਜਿਹੜੀ ਭੀੜ ਉੱਥੇ ਗਈ ਸੀਗੀ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦੀ ਹੋਈ, ਇਹ ਤਾਂ ਅਸੀਂ ਦੱਸਣੀ ਹੀ ਨਹੀਂ। ਸੋ ਇਹ ਤਾਂ ਇੱਕ ਕਿਸਮ ਦਾ ਪਹਿਲਾਂ ਹੀ ਦੱਸਿਆ ਗਿਆ ਨਤੀਜਾ ਹੈ ਵੀ ਉਸ ਕਮੇਟੀ ਦਾ ਨਤੀਜਾ ਕੀ ਨਿਕਲਣਾ ਹੈ। ਸਮਾਜਵਾਦੀ ਪਾਰਟੀ ਦੇ ਆਗੂ ਸ਼ਿਵਪਾਲ ਯਾਦਵ ਨੇ ਕਿਹਾ ਵੀ ਸਾਨੂੰ ਇਸ ਕਮੇਟੀ ਤੇ ਪੂਰਾ ਭਰੋਸਾ ਨਹੀਂ ਗਾ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਿਟਿੰਗ ਜੱਜ ਹੈ ਹਾਈ ਕੋਰਟ ਦਾ, ਉਹਦੀ ਅਗਵਾਈ ਦੇ ਵਿੱਚ ਇਹ ਕਮੇਟੀ ਬਣੇ। ਆ ਇਸ ਕਮੇਟੀ ਦੇ ਵਿੱਚੋਂ ਕੁਝ ਨਹੀਂ ਨਿਕਲਣ ਵਾਲਾ। ਦੂਸਰੀ ਗੱਲ ਦੋਸਤੋ ਵੀ ਅੱਜ ਭੋਪਾਲ ਗੈਸ ਦੇ ਜਿਹੜੀ ਕਾਂਡ ਹੋਇਆ ਸੀਗਾ, ਜਿਹਦੇ ਵਿੱਚ ਬਹੁਤ ਜਿਹੜੀ ਇੱਕ ਗੈਸ ਲੀਕ ਹੋ ਗਈ ਸੀ, ਐਮ ਆਈ ਸੀ ਮਿਥਾਈਲ ਆਈਸੋਸਾਇਆਨੇਟ, ਤੇ ਬਹੁਤ ਸਾਰੇ ਲੋਕ ਮਾਰੇ ਗਏ ਸੀ, ਅੱਖਾਂ ਤੋਂ ਅੰਨ੍ਹੇ ਹੋ ਗਏ ਸੀ, ਉਹਦੇ ਬੜੇ ਪ੍ਰਭਾਵ ਰਹਿੰਦੇ ਹੈ ਜੀ। ਚਾਲੀ ਸਾਲ ਬੀਤਣ ਦੇ ਬਾਅਦ ਵੀ ਤੇ ਕੇਂਦਰ ਸਰਕਾਰ ਨੇ ਜਿਹੜੀ ਮੱਧ ਪ੍ਰਦੇਸ਼ ਦੀ ਸਰਕਾਰ ਹੈ ਉਸ ਨੂੰ ਇੱਕ ਸੌ ਛੱਬੀ ਕਰੋੜ ਰੁਪਈਏ ਦਿੱਤੇ ਵੀ ਹੋਏ ਹੈ, ਤੇ ਅਜੇ ਵੀ ਜਿਹੜੀ ਇਹ ਸਮੱਸਿਆ ਹੈਗੀ ਹੈ ਵੀ ਉਹਦੇ 'ਚ ਤਿੰਨ ਸੌ ਸੈਂਤੀ ਟਨ ਜਿਹੜਾ ਸਮਾਨ ਹੈ ਜਿਹਨੂੰ ਡਿਸਪੋਜ਼ ਆਫ ਕਰਨਾ ਹੈ, ਕਿਤੇ ਨਾ ਕਿਤੇ ਖਤਮ ਕਰਨਾ ਹੈ, ਉਹ ਜਿਹਦੇ ਵਿੱਚ ਉਹ ਗੈਸ ਦੇ ਅੰਸ਼ ਹੈਗੇ ਹੈ ਤੇ ਗਾਹਾਂ ਲੋਕਾਂ ਨੂੰ ਹੋਰ ਗਾਹਾਂ ਤੇ ਗਾਹਾਂ ਉਹਦੀ ਤੰਗ ਕਰ ਸਕਦੇ ਹੈ, ਉਹ ਰਹਿੰਦਾ ਹੈ ਜੇ। ਤੇ ਗਿਆਰਾਂ ਲੱਖ ਟਨ ਜਿਹੜਾ ਹੈ ਉਹ ਜਿਹੜੀ ਮਿੱਟੀ ਹੈ ਜਿਹਦੇ ਵਿੱਚ ਉਹਦੇ ਉਹ ਰਲੀ ਹੋਈ ਹੈ ਗੈਸ, ਉਹ ਵੀ ਸ਼ਾਮਲ ਹੈਗੀ ਹੈ। ਸੋ ਵੱਡੀ ਗੱਲ ਇਹ ਕਿ ਇਸ ਦੇ ਨਾਲ ਜਿਹੜੀਆਂ ਮਲਟੀਨੈਸ਼ਨਲ ਕਾਰਪੋਰੇਸ਼ਨਾਂ ਸਾਡੇ ਦੇਸ਼ ਦੇ ਵਿੱਚ ਆ ਕੇ ਕਾਰਖਾਨੇ ਲਾਉਂਦੀਆਂ ਸੀ ਸਸਤੀ ਲੇਬਰ ਕਰਕੇ, ਉਹ ਪ੍ਰੋਫਿਟ ਕਮਾ ਕੇ ਤਾਂ ਲੈ ਜਾਂਦੀਆਂ ਸੀਗੀਆਂ ਮੁਨਾਫੇ ਤਾਂ, ਪਰ ਇੱਥੋਂ ਦੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਲਈ ਜਿਹੜੀ ਲੋੜੀਂਦੇ ਪ੍ਰਬੰਧ ਨੇ ਉਹ ਓਨੇ ਪੁਖਤਾ ਨਹੀਂ ਸੀ ਕਰਦੇ ਤੇ ਮਨੁੱਖਾਂ ਦੀਆਂ ਜਾਨਾਂ ਨੂੰ ਇਸੇ ਤਰ੍ਹਾਂ ਲਿਆ ਹੋਇਆ ਸੀਗਾ। ਵੈਸੇ ਵੀ ਜਿਹੜੇ ਪੂੰਜੀਪਤੀ ਹੈ ਉਹਨਾਂ ਦੇ ਲਈ ਮੁਨਾਫਾ ਸਭ ਤੋਂ ਪਹਿਲੇ ਦਰਜੇ ਤੇ ਹੁੰਦਾ ਹੈ ਤੇ ਮਨੁੱਖੀ ਜਾਨਾਂ ਲਈ ਦੀ ਉਹਨਾਂ ਵਾਸਤੇ ਕੋਈ ਪਰਵਾਹ ਨਹੀਂ ਹੁੰਦੀ। ਅਸੀਂ ਇੱਕ ਫਿਲਮ ਕਦੇ ਦੇਖੀ ਸੀ ਪੁਰਾਣੇ ਸਮੇਂ ਦੇ ਵਿੱਚ, ਕਾਲਾ ਪੱਥਰ ਨਾਂ ਦੀ ਫਿਲਮ, ਤੇ ਉਦੋਂ ਧੰਨਵਾਦ ਦੇ ਵਿੱਚ ਜਿਹੜੀਆਂ ਕੋਲੇ ਦੀਆਂ ਖਾਣਾਂ ਨੇ ਉੱਥੇ ਪਾਣੀ ਵੜ ਗਿਆ ਸੀ ਤੇ ਉੱਥੋਂ ਦੇ ਇੰਜੀਨੀਅਰਸ ਤੇ ਦੂਜਿਆਂ ਨੇ ਦੱਸਿਆ ਵੀ ਇਹ ਪਾਣੀ ਵੜ ਗਿਆ, ਲੋਕਾਂ ਦੀ ਜਾਨ ਨੂੰ ਖਤਰਾ ਹੈ। ਤਾਂ ਉਹ ਮਾਲਕ ਦਾ ਕਹਿਣਾ ਸੀ ਵੀ ਲੋਕਾਂ ਦਾ ਕੋਈ ਗੱਲ ਨਹੀਂ, ਪਹਿਲ ਇਹ ਕਰੋ ਵੀ ਪਾਣੀ ਨਾਲ ਭਰਨ ਤੋਂ ਪਹਿਲਾਂ ਪਹਿਲਾਂ ਆਪਾਂ ਜਿੰਨਾ ਕੋਲਾ ਕੱਢ ਸਕਦੇ ਹਾਂ ਉਹ ਕੱਢੀਏ, ਬੰਦੇ ਮਰਦੇ ਆ ਮਰ ਜਾਣ। ਜਾਣੀ ਜਾਣੀ ਬੰਦੇ ਨਾਲੋਂ ਕੋਲਾ ਜਿਹੜਾ ਹੈ, ਜਿਹਦੇ ਚੋਂ ਮੁਨਾਫਾ ਹੋਣਾ ਹੈ, ਉਹ ਪਹਿਲ ਦੇ ਆਧਾਰ ਤੇ ਹੈ। ਇਹ ਦੁਨੀਆ ਭਰ ਦੇ ਜਿੰਨੇ ਪੂੰਜੀਪਤੀ ਹੈ, ਜਿੰਨੇ ਸਰਮਾਏਦਾਰ ਹੈ, ਉਹਨਾਂ ਦਾ ਮੁੱਖ ਨਿਸ਼ਾਨਾ ਮੁਨਾਫੇ ਕਮਾਉਣਾ ਹੈ। ਲੋਕਾਂ ਦੀ ਜ਼ਿੰਦਗੀ ਜਿੱਧਰ ਮਰਜ਼ੀ ਢੱਠੇ ਖੂਹ ਜਾਂਦੀ ਹੈ ਜਾਵੇ। ਇਸੇ ਕਰਕੇ ਜਿਹੜੀ ਲੜਾਈ ਹੈ ਅੱਜ ਅੱਜ ਲੜਾਈ ਕਹਿਣ ਨੂੰ ਚਾਹੇ ਆਪਾਂ ਕਾਂਗਰਸ ਵਿਰੁੱਧ ਕਹਿ ਲਓ, ਉਹਨੂੰ ਬੀਜੇਪੀ ਵਿਰੁੱਧ ਕਹਿ ਲਓ, ਹੋਰਾਂ ਵਿਰੁੱਧ ਕਹਿ ਲਓ, ਟਰੰਪ ਵਿਰੁੱਧ ਕਹਿ ਲਓ, ਕਿਸੇ ਹੋਰ, ਪਰ ਬੇਸਿਕ ਲੜਾਈ ਜਿਹੜੀ ਮੂਲ ਲੜਾਈ ਹੈ ਉਹ ਪੂੰਜੀਵਾਦੀ ਪ੍ਰਬੰਧ ਦੇ ਵਿਰੁੱਧ ਹੈ, ਜਿਹੜਾ ਮੁਨਾਫੇ ਦੇ ਉੱਤੇ ਪਲਦਾ ਹੈ ਤੇ ਜਿਹੜਾ ਮੁਨਾਫਾ ਲੋਕਾਂ ਦੀ ਜ਼ਿੰਦਗੀਆਂ ਖਰਾਬ ਕਰਨ ਦੇ ਉੱਤੇ ਚੱਲਦਾ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਵੀ ਟਰੰਪ ਨੇ ਕੱਲ੍ਹ ਇੱਕ ਦਬਕਾ ਮਾਰਿਆ ਵੀ ਜਿਹੜੇ ਬ੍ਰਿਕਸ ਵਾਲੇ ਹੈ, ਜਿਹੜੇ ਬ੍ਰਾਜ਼ੀਲ, ਰਸ਼ੀਆ, ਇੰਡੀਆ, ਚਾਈਨਾ ਤੇ ਸਾਊਥ ਅਫਰੀਕਾ, ਇਹ ਜਿਹੜੇ ਮੁਲਕ ਨੇ ਇਹ ਕੋਸ਼ਿਸ਼ ਕਰ ਰਹੇ ਹੈ ਕਿ ਡਾਲਰ ਦੀ ਥਾਂ ਤੇ ਕੋਈ ਆਪਸ ਦੇ ਵਿੱਚ ਇਹ ਗੱਲਾਂ ਕਰ ਲੈਣ ਜਾਂ ਕੋਈ ਨਵੀਂ ਕਰੰਸੀ ਲੈ ਆਉਣ। ਜੇ ਕਿਤੇ ਅਜਿਹਾ ਕੀਤਾ ਤਾਂ ਮੈਂ ਇਹਨਾਂ ਸਾਰੇ ਦੇਸ਼ਾਂ ਦੇ ਉੱਤੇ ਸੌ ਪਰਸੈਂਟ ਟੈਰਿਫ ਲਾ ਦੂੰਗਾ, ਸੌ ਪਰਸੈਂਟ ਟੈਕਸ ਲਾ ਦੂੰਗਾ, ਇਹਨਾਂ ਦੀਆਂ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ ਤੇ ਦੁਨੀਆ 'ਚ ਕਿਤੇ ਨਹੀਂ ਵਿਕ ਸਕਣਗੀਆਂ। ਸੋ ਉਹ ਉਹਦੇ ਡਰਾਵੇ ਇਹੋ ਜਿਹੇ ਵੀ ਹੈਗੇ ਆ ਤੇ ਇਹ ਇਹਨਾਂ ਮੁਲਕਾਂ ਲਈ ਚਾਹੀਦਾ ਕਿ ਵੀ ਉਹ ਟਰੰਪ ਦੀਆਂ ਇਹਨਾਂ ਗੱਲਾਂ ਦਾ ਡਟ ਕੇ ਮੁਕਾਬਲਾ ਕਰਨ। ਦੋਸਤੋ ਅਗਲੀ ਗੱਲ ਜਿਹੜੀ ਹੈ, ਮੋਦੀ ਜੀ ਕਹਿੰਦੇ ਆ ਵੀ ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਵੱਜ ਰਿਹਾ ਹੈ। ਹਾਂ, ਸੱਚੀ ਵੱਜ ਗਿਆ। ਜਿਹੜੇ ਜਰਮਨ ਦੇ ਵਿੱਚ ਜਿਹੜੀ ਆਗੂ ਹੁੰਦੇ ਆ ਉਹਨਾਂ ਦੇ ਉਹਨਾਂ ਨੂੰ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਕਹਿਣ ਦੀ ਬਜਾਏ ਚਾਂਸਲਰ ਕਹਿੰਦੇ ਹੈ। ਜਿਹੜੀ ਸਾਬਕਾ ਚਾਂਸਲਰ ਹੈ ਐਂਜਲਾ ਮਰਕਲ, ਜਿਹੜੀ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਸੋਲਾਂ ਸਾਲ ਉੱਥੋਂ ਦੀ ਚਾਂਸਲਰ ਰਹੀ ਹੈ, ਉਹ ਅੱਜ ਕੱਲ੍ਹ ਆਪਣੀ ਜੀਵਨੀ ਲਿਖ ਰਹੀ ਹੈ। ਆਪਣੇ ਜਿਹੜੇ ਇਸ ਸਮੇਂ ਦੇ ਵਿੱਚ ਉਹ ਜਿਹੜੀਆਂ ਘਟਨਾਵਾਂ ਹੋਈਆਂ ਉਹ ਲਿਖ ਰਹੀ ਹੈ। ਉਸ ਦੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਵਜੋਂ ਡਾਕਟਰ ਮਨਮੋਹਨ ਸਿੰਘ ਵੀ ਰਹੇ ਤੇ ਮੋਦੀ ਜੀ ਵੀ ਹੈਗੇ ਹੈ। ਮੋਦੀ ਜੀ ਬਾਰੇ ਉਹ ਲਿਖਦੇ ਹੈ ਕਿ ਮੋਦੀ ਜੀ ਜਿਹੜੇ ਹੈ ਉਹਨਾਂ ਨੂੰ ਕਈ ਵਾਰ ਮੈਂ ਇਹ ਕਿਹਾ, ਮਰਕਲ ਕਹਿ ਰਹੀ ਹੈ ਕਿ ਵੀ ਤੁਹਾਡੇ ਜਿਹੜੀ ਘੱਟ ਗਿਣਤੀ ਹੈ, ਖਾਸ ਤੌਰ ਤੇ ਮੁਸਲਮਾਨ ਤੇ ਈਸਾਈ, ਉਹਨਾਂ 'ਚ ਜਿਹੜੀ ਹੈ ਅਸੁਰੱਖਿਆ ਦੀ ਭਾਵਨਾ ਹੈ ਤੇ ਤੁਹਾਡੇ ਅਸਹਿਣਸ਼ੀਲਤਾ ਬਹੁਤ ਹੈ ਤੇ ਜਿਹੜਾ ਤੁਹਾਡੇ ਹਿੰਦੂ ਕੱਟੜ ਲੋਕ ਨੇ ਉਹ ਉਹਨਾਂ ਨੂੰ ਉਹਨਾਂ ਤੇ ਹਮਲੇ ਕਰਦੇ ਹੈ। ਤੇ ਮੋਦੀ ਜੀ ਇਸ ਗੱਲ ਤੋਂ ਮੁੱਕਰਦੇ ਰਹੇ ਹੈ, ਪਰ ਸੱਚ ਇਹ ਹੈ ਕਿ ਮੈਂ ਹਮੇਸ਼ਾ ਇਹ ਗੱਲ ਉਹਨਾਂ ਨੂੰ ਕਹੀ ਹੈ। ਉਸੇ ਸਮੇਂ ਦੇ ਵਿੱਚ ਜਿਹੜਾ ਜਰਮਨੀ ਤੋਂ ਭਾਰਤ ਦੇ ਵਿੱਚ ਇੱਕ ਐਮਬੈਸਡਰ ਰਿਹਾ ਸਾਡੇ ਦੇਸ਼ ਦੇ ਵਿੱਚ, ਉਸ ਨੇ ਵੀ ਇੱਕ ਕਿਤਾਬ ਲਿਖੀ ਹੈ। ਉਸ ਨੇ ਜਿਹੜਾ ਹੈ ਉਹਦਾ ਨਾਂ ਹੈਗਾ ਵਾਲਟਰ ਲਿੰਡਨਰ। ਵਾਲਟਰ ਲਿੰਡਨਰ ਨੇ ਵੀ ਆਪਣੀ ਇੱਕ ਕਿਤਾਬ ਇਹਨਾਂ ਦਿਨਾਂ ਦੇ ਵਿੱਚ ਲਿਖੀ ਹੈ। ਉਸ ਨੇ ਤਾਂ ਇੱਥੋਂ ਤੱਕ ਕਿਹਾ ਕਿ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ, ਹਿੰਦੂ ਤਾਨਾਸ਼ਾਹੀ ਦਾ ਇੱਕ ਪੂਰਾ ਖਤਰਾ ਬਣਿਆ ਹੋਇਆ ਹੈ ਤੇ ਜਰਮਨੀ ਦਾ ਮੀਡੀਆ ਜਿਹੜਾ ਉਹ ਵੀ ਇਸ ਦੇ ਉੱਤੇ ਵੱਡੇ ਵੱਡੇ ਸਵਾਲ ਪੁੱਛਦਾ ਹੈਗਾ। ਸੋ ਜਦੋਂ ਮੋਦੀ ਜਦੋਂ ਅੰਜੇਲਾ ਮਰਕਲ ਨੇ ਮਨਮੋਹਨ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹ ਕਿਹਾ ਵੀ ਭਾਰਤ ਸਾਡਾ ਜਿਹੜਾ ਬਹੁਤ ਵੰਨ ਸੁਵੰਨਤਾ ਵਾਲਾ ਦੇਸ਼ ਹੈ ਤੇ ਇਸ ਦੀ ਵੰਨ ਸੁਵੰਨਤਾ ਦੀ ਏਕਤਾ ਜਿਹੜੀ ਹੈ ਉਹੀ ਸਾਡੀ ਤਾਕਤ ਹੈ। ਇਹ ਉਹਨਾਂ ਦੇ ਪ੍ਰਭਾਵ ਨੇ। ਅਸੀਂ ਲਾਸਟ ਗੱਲ ਤੁਹਾਡੇ ਨਾਲ ਸਾਂਝੀ ਇਹ ਕਰਨੀ ਚਾਹੁੰਦੇ ਹਾਂ ਵੀ ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਦੇ ਵਿੱਚ ਪ੍ਰਧਾਨ ਮੰਤਰੀ ਦੇ ਵਿਰੁੱਧ ਕੁਝ ਵਿਦਿਆਰਥੀਆਂ ਨੇ ਨਾਅਰੇ ਲਾਏ ਸੀ ਤੇ ਹੁਣ ਉਹਨਾਂ ਨੇ ਕੋਈ ਵੀ ਜਦੋਂ ਵੀ ਕੋਈ ਸੰਵਿਧਾਨਕ ਮੁਖੀ ਕਿਸੇ ਵੀ ਤਰ੍ਹਾਂ ਨਾਲ ਯੂਨੀਵਰਸਿਟੀ ਦੇ ਵਿੱਚ ਆਉਂਦਾ ਹੈ ਤਾਂ ਕੋਈ ਵੀ ਉਹਦੇ ਵਿਰੁੱਧ ਪ੍ਰਦਰਸ਼ਨ ਨਹੀਂ ਹੋਊਗਾ, ਕੋਈ ਵੀ ਨਾਅਰੇ ਨਹੀਂ ਲੱਗਣਗੇ, ਕੋਈ ਵੀ ਧਰਨਾ ਨਹੀਂ ਲਾਇਆ ਜਾਊਗਾ, ਜਿਹੜਾ ਲਾਊਗਾ ਉਹਦੇ ਵਿਰੁੱਧ ਅਸੀਂ ਐਕਸ਼ਨ ਲਵਾਂਗੇ। ਸੋ ਸਟੂਡੈਂਟ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਵੀ ਇਹ ਤਾਂ ਯੂਨੀਵਰਸਿਟੀ ਦੀ ਆਪਣੀ ਡੈਫੀਨੇਸ਼ਨ ਦੇ ਵਿਰੁੱਧ ਹੈ। ਯੂਨੀਵਰਸਿਟੀ ਦਾ ਮਤਲਬ ਹੈ ਵੀ ਲੋਕਾਂ ਨੂੰ ਉਸ ਜਿਹੜੀ ਜਿਹੜੀ ਲੋਕਤੰਤਰ ਦੀਆਂ ਅਸਲੀ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਨਾਲ ਜੋੜਨਾ ਤੇ ਪ੍ਰੋਟੈਸਟ ਕਰਨਾ ਲੋਕਤੰਤਰ ਦਾ ਇੱਕ ਮੁੱਖ ਅੰਗ ਹੈਗਾ। ਸੋ ਇਹ ਲੋਕਤੰਤਰ ਦਾ ਨਿਖੇਧ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।